ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਆਪਾਂ ਆਏ ਸੀ ਸਾਜਰੇ ਸਾਜਰੇ ਪੱਠਿਆਂ ਨੂੰ, ਨਾਲੇ ਨਾਲੇ ਸੁੱਚ ਜੀ ਬਣਵਾਈ ਸੀ, ਉਹ ਚੱਕ ਕੇ ਲਿਆਂਦੀ ਆ। ਤੇ ਦੇਖੋ ਆਪਣਾ ਲੱਗ ਗਿਆ ਸੱਬੀ ਸਾਰਾ, ਤੇ ਆਹ ਪਰਸੋਂ ਲੱਗਿਆ ਉਹ ਲਾਈਨ। ਚਲੋ ਠੰਡ ਜੀ ਜਿਵੇਂ ਜਿਵੇਂ ਲੱਗਿਆ ਨਾਲ ਦੀ ਨਾਲ ਹੀ ਹਰੇਵਾਈ ਮਾਰੀ ਜਾਂਦਾ ਦੇਖੋ। ਤੇ ਨਾਲ ਦੀ ਨਾਲ ਹੀ ਤੁਰਦਾ ਜਾਣੀ ਕਿ। ਤੇ ਦੇਖੋ ਮੌਸਮ ਦੇਖੋ ਕਿਵੇਂ ਧੁੰਦ ਚਾਰੇ ਪਾਸੇ ਐ ਧੁੰਦ ਜਿਹੀ ਹੋਈ ਪਈ ਆ, ਇਹੀ ਗਰਮੈਸ਼ ਕਰਦੀ ਆ। ਦੇਖੋ ਸਾਰੇ ਪਾਸੇ ਹੀ ਆਏ ਆ। ਜਿੰਨਾ ਟਾਈਮ ਇਹ ਮੀਂਹ ਜਿਹਾ ਨਹੀਂ ਪੈਂਦਾ, ਐ ਬੱਦਲ ਜੇ ਟਬਰੇ ਜੇ ਕੱਢੀ ਰੱਖਦਾ, ਉਹਨਾਂ ਟਾਈਮ ਇਹ ਮੌਸਮ ਨਹੀਂ, ਹੁਮਸ ਹੀ ਆ, ਕੋਈ ਪੱਤਾ ਨਹੀਂ ਹਿਲਦਾ। ਦੇਖੋ ਲੈ ਦਰਖਤ ਦਾ ਕਿਸੇ ਦਾ ਪੱਤਾ ਹਿਲਦਾ ਕਿਸੇ ਦਾ ਵੀ ਲੈ। ਤੇ ਸੂਆ ਦੇਖੋ ਜਾਂਦਾ ਫੁੱਲ ਪਾਣੀ ਵਾਲਾ, ਕੰਨੀਆਂ ਲੱਗਿਆ ਜਾਂਦਾ ਸੂਆ, ਯਾਨੀ ਕਿ ਜਿੰਨਾ ਪਾਣੀ ਹੁੰਦਾ ਪੂਰਾ ਵੱਧ ਹੀ ਐਤਕੀ ਫੁੱਲ ਆ ਪਾਣੀ ਸੂਏ 'ਚ, ਕਿਉਂਕਿ ਮਗਰ ਬਾਰਿਸ਼ਾਂ ਬੂਰਸ਼ਾਂ ਵੱਧ ਆ, ਪਾਣੀ ਵੱਧ ਹੀ ਆ। ਤੇ ਭਰੇ ਲੱਦ ਕੇ ਲੈ ਕੇ ਜਾਂਦੇ ਆ। ਆਪਾਂ ਜਿਹੜੀ ਸਾਜਰੇ ਕੱਲ੍ਹ ਸੁੱਚ ਬਣਵਾ ਕੇ ਲਿਆਏ ਸੀ, ਲਾਤੀ ਇਹਨੂੰ। ਬਾ ਕੱਲੀ ਆ ਹਥਲੀ ਜੀ ਰਹਿ ਗਈ ਪੈਪ ਨੂੰ ਲਾਉਣ ਵਾਲੀ, ਤੇ ਕਰਤੀ ਓਕੇ। ਕਿਉਂਕਿ ਸੁੱਚ ਬਿਨਾਂ, ਕਿਉਂਕਿ ਫੇਸ ਫੂਸ ਆ ਉੱਡ ਜਾਂਦੇ ਸੀ ਜਾਂ ਥੱਲੇ ਵਾਲੇ ਉੱਡ ਜਾਂਦੇ ਸੀਗੇ, ਔਖਾ ਸੀ ਫਿਰ, ਉਹ ਦੂਰ ਸੀਗੀ ਸੁੱਚ ਤੇ ਜਾਂ ਫਿਰ ਬਾਹਰ ਕੋਈ ਮਰਦੀ ਸੀਗੀ। ਫਿਰ ਇੱਥੋਂ ਕੱਟ ਕੇ ਆਪਦਾ ਫੇਸ ਫੂਸ ਤਾਂ ਲੱਗ ਜਾਂਦੇ ਆ। ਤੇ ਅੱਜ ਕਰਤੀ ਰੈਡੀ, ਇਹ ਤਾਂ ਲਾਤੀ, ਤੇ ਇਹਦਾ ਤਾਂ ਕਰਤਾ ਓਕੇ ਬਸ। ਦੇਖੋ ਸ਼ਾਮ ਦਾ ਮਾਹੌਲ, ਤੇ ਆਹ ਦੇਖੋ ਜਿਵੇਂ ਜਿਵੇਂ ਗੇਤਾ ਲੱਗਿਆ ਛੱਬੀ, ਜਿਵੇਂ ਜਿਵੇਂ ਲੱਗਿਆ ਦੇਖੋ ਉਵੇਂ ਵਧੀਆ ਦਿਲੋਂ ਚਾਰ ਚਾਰ ਡਾਲ ਕਰ ਆਇਆ। ਜਿਵੇਂ ਜਿਵੇਂ ਲੱਗਿਆ ਉਧਰ ਨੂੰ ਲੇਟ ਆ, ਜਿਵੇਂ ਇੱਧਰ ਨੂੰ ਗਿਆ, ਇੱਧਰੋਂ ਲਾਉਣ ਲੱਗੇ ਸੀ, ਇੱਕ ਇੱਧਰੋਂ ਵੱਧ ਹਰੇਵਾਈ ਮਾਰਦਾ। ਜਿਹੜਾ ਹੋਏ ਇਹਨੂੰ ਸਾਰੇ ਚਾਰ ਪੰਜ ਦਿਨ ਹੀ ਆ ਲਾਏ ਨੂੰ, ਕਿਉਂਕਿ ਮੌਸਮ ਠੰਡੇ ਦਾ ਫਰਕ ਇੰਨਾ ਗਾ, ਨਾਲ ਦੀ ਨਾਲ ਚੱਲ ਪਿਆ, ਕਣ ਮਿਣ ਜੀ ਹੁੰਦੀ ਰਹੀ ਕਈ ਦਿਨ। ਤੇ ਹੁਣ ਆਏ ਸੀ ਸ਼ਾਮ ਦੇ ਪੌਣੇ ਸਾਢੇ ਕੁ ਸੱਤ ਹੋ ਗਏ। ਆਹ ਆਪਣੇ ਦੂਜੇ ਵਾਲਿਆਂ ਦਾ ਇਹ ਵੀ ਨਾਲ ਦੀ ਨਾਲ ਹੀ ਜਿਵੇਂ ਬਾ ਲੱਗਿਆ, ਨਾਲ ਦੀ ਨਾਲ ਹੀ ਹਰੇਵਾਈ ਮਾਰਨ ਲੱਗ ਗਿਆ। ਤੇ ਇਹ ਇੱਧਰ ਆਪਣਾ ਵਾਲਾ, ਤੇ ਆ ਜਾਂਦੀ ਆ ਕੱਸੀ ਨਾਲ ਦੀ ਵੀ, ਕੱਸੀ ਦਾ ਖਾਲ ਆ ਇਹ।
ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।